ਲੋਕ ਸਭਾ ਚੋਣਾਂ ਨੂੰ ਬੇਸ਼ੱਕ ਗਿਣਤੀ ਦੇ ਦਿਨ ਬਚੇ ਨੇ, ਪਰ ਦਲ ਬਦਲੀਆਂ ਦਾ ਦੌਰ ਲਗਾਤਾਰ ਜਾਰੀ ਹੈ ਤੇ ਕਿਸੇ ਕਿਸੇ ਪਾਰਟੀ ਨੂੰ ਇਹ ਦਲ ਬਦਲੀ ਭਾਰੀ ਵੀ ਪੈ ਰਹੀ ਹੈ। ਅਜਿਹਾ ਹੀ ਕੁਝ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਸਿਮਰਜੀਤ ਸਿੰਘ ਬੈਂਸ ਹੁਣੀ ਕਾਂਗਰਸ ਦਾ ਪੱਲਾ ਫੜ ਗਏ ਨੇ ਤੇ ਉੱਥੇ ਹੀ ਹੁਣ ਵੜਿੰਗ ਉਹਨਾਂ ਦੀਆਂ ਮੁਸ਼ਕਲਾਂ ਵਧਣ ਲੱਗ ਗਈਆਂ ਨੇ। ਦਰਅਸਲ ਵੜਿੰਗ ਦੇ ਵੱਲੋਂ ਇੱਕ ਸਮਾਗਮ ਰੱਖਿਆ ਗਿਆ, ਜਿਸ ਦੇ ਵਿੱਚ ਇੱਕ ਔਰਤ ਦੇ ਵੱਲੋਂ ਆ ਕੇ ਵਿਘਨ ਪਾ ਦਿੱਤਾ ਗਿਆ। ਜੀ ਹਾਂ, ਇਹ ਉਹੀ ਔਰਤ ਹੈ ਜਿਸ ਦੇ ਵੱਲੋਂ ਸਿਮਰਜੀਤ ਸਿੰਘ ਬੈਂਸ ਦੇ ਉੱਤੇ ਬਲਾਤਕਾਰ ਕਰਨ ਜਿਹੇ ਇਲਜ਼ਾਮ ਲਗਾਏ ਗਏ ਸੀ, ਜਿਸ ਤੋਂ ਬਾਅਦ ਕੱਲ ਇੱਕ ਨਿੱਜੀ ਪੈਲਸ ਦੇ ਵਿੱਚ ਇੱਕ ਮਿਲਣੀ ਪ੍ਰੋਗਰਾਮ ਰੱਖਿਆ ਗਿਆ। ਰਾਜਾ ਵੜਿੰਗ ਉਹਨਾਂ ਦੇ ਨਾਲ ਸਿਮਰਜੀਤ ਸਿੰਘ ਬੈਂਸ ਹੋਰਾਂ ਨੇ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣਾ ਸੀ, ਜਿਸ ਤੋਂ ਪਹਿਲਾਂ ਇਸ ਮਹਿਲਾ ਦੇ ਵੱਲੋਂ ਆ ਕੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਰਾਜਾ ਵੜਿੰਗ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਮੌਕਾ ਸਾਂਭਦੇ ਹੋਏ ਇਸ ਔਰਤ ਨੂੰ ਆਪਣੇ ਨਾਲ ਹੀ ਲੈ ਗਈ ਤੇ ਮਾਹੌਲ ਸੁਖਾਵਾਂ ਰੱਖਣ ਦੀ ਅਪੀਲ ਕੀਤੀ ਹੈ।
ਰਾਜਾ ਵੜਿੰਗ ਨੂੰ ਇਹ ਪੁੱਛਣਾ ਚਾਹੁੰਦੀ ਹਾਂ, ਨਾਰੀ ਸ਼ਕਤੀ ਦਾ ਜਿਹੜਾ ਇੰਨਾ ਸਮਰਥਨ ਕਰਦੇ ਆ, ਨਾਰੀ ਸ਼ਕਤੀ ਨੂੰ ਰੇਜ਼ ਕਰਨ ਦੀਆਂ ਗੱਲਾਂ ਕਰਦੇ ਨੇ, ਨਾਰੀ ਸ਼ਕਤੀ ਜਿਹੜੇ ਮੈਨੂੰ ਇਨਸਾਫ ਮਿਲਣਾ ਸੀ ਉਹਦੀ ਕੀ ਉਮੀਦ ਮੈਨੂੰ ਮੈਂ ਕਰ ਸਕਦੀ ਹਾਂ? ਤਾਂ ਇਹ ਨਾਰੀ ਸ਼ਕਤੀ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਾਂਗਰਸ। ਥੋੜ੍ਹੀਆਂ ਜਿਹੀਆਂ ਵੋਟਾਂ ਦੇ ਕਾਰਨ ਇਹ ਇਹ ਇੰਨਾ ਗਲਤ ਘਿਨਾਉਣਾ ਕੰਮ ਕੀਤਾ ਇਹਨਾਂ ਨੇ, ਵੋਟਾਂ ਦੀ ਰਾਜਨੀਤੀ ਕੀਤੀ ਹੈ ਰਾਜਾ ਵੜਿੰਗ ਨੇ ਸਿਮਰਜੀਤ ਬੈਂਸ ਨੂੰ ਨਾਲ ਲੈ ਕੇ। ਸਿਮਰਜੀਤ ਬੈਂਸ ਇੱਕ ਅਕਿਊਜ਼ਡ ਆ, ਜਿਹੜਾ ਅਕਿਊਜ਼ਡ ਆ, ਕੋਰਟਾਂ ਦੇ ਵਿੱਚ ਅਕਿਊਜ਼ਡ ਆ, ਔਰ ਇਹਦੇ ਖਿਲਾਫ ਮੈਂ ਇੰਨੀਆਂ ਕੰਪਲੇਂਟਸ ਦਿੱਤੀਆਂ ਜਿਹੜੀਆਂ ਪੁਲਿਸ ਨੇ ਮਿੱਟੀ ਪਾਤੀ ਉਹਨਾਂ ਦੇ ਉੱਤੇ ਕਿ ਫਟਾਫਟ ਇਹ ਜੁਆਇਨਿੰਗ ਕਰ ਲੈਣ ਕਾਂਗਰਸ ਦੇ ਵਿੱਚ। ਇੱਦਾਂ ਜਿਹੜੀਆਂ ਜਿਹੜੀਆਂ ਕੰਪਲੇਂਟਸ ਇਹਨਾਂ ਨੇ ਮੈਂ ਇਹਨਾਂ ਦੇ ਖਿਲਾਫ ਮੈਂ ਦਿੱਤੀਆਂ ਹੋਈਆਂ ਸੀ, ਉਹ ਪੁਲਿਸ ਨੇ ਡਿਸਪੋਜ਼ ਆਫ ਕੀਤੀਆਂ। ਜਿਹੜੀਆਂ ਡਿਸਪੋਜ਼ ਆਫ ਕੀਤੀਆਂ ਉਹਨਾਂ ਦੀ ਆਰ ਟੀ I ਅਸੀਂ ਕੋਰਟ 'ਚ ਲੈ ਕੇ ਜਾਵਾਂਗੇ, ਕੋਰਟ 'ਚ ਜੱਜਾਂ ਨੂੰ ਵੀ ਪੁੱਛਾਂਗੇ ਕਿ ਇਹਨੂੰ ਟਾਈਮ ਕਿਉਂ ਦੇ ਰਹੇ ਨੇ, ਤਿੰਨ ਤਿੰਨ ਮਹੀਨੇ ਟਾਈਮ ਟਪਾ ਰਹੇ ਆ। ਜਿਹੜੀ ਕਿ ਐਪਲੀਕੇਸ਼ਨ ਦੋ ਵਾਰੀ ਡਿਸਮਿਸ ਹੋ ਚੁੱਕੀ ਹੈ, ਉਹੀ ਐਪਲੀਕੇਸ਼ਨ ਦੁਬਾਰਾ ਲਗਾਈ ਹੈ ਇਹਨੇ ਸਿਮਰਜੀਤ ਬੈਂਸ ਨੇ, ਅਤੇ ਉਹ ਐਪਲੀਕੇਸ਼ਨ ਡਿਸਮਿਸ ਕਰਨ ਦੀ ਡਿਸਮਿਸ ਕਰਨ ਦੇ ਲਈ ਹੀ ਅੱਠ ਮਹੀਨੇ ਲੈ ਲਏ ਆ ਕੋਰਟ ਨੇ, ਹੁਣ ਅੱਗੋਂ ਹੋਰ ਜੁਲਾਈ ਦੀ ਡੇਟ ਪਾਤੀ ਹੈ। ਇੱਕ ਤਹਿਸੀਲਦਾਰ ਬੈਨੀਪਾਲ ਹੈ ਜਿਹੜਾ, ਉਹਨੂੰ ਇਨਸਾਫ ਨਹੀਂ ਮਿਲਿਆ ਅਤੇ ਮੈਨੂੰ ਇਨਸਾਫ ਕਿੱਥੋਂ ਮਿਲਣਾ ਸੀ? ਹਰੀਸ਼ ਰਾਏ ਢਾਂਡਾ ਜੀ ਮੇਰੇ ਨਾਲ ਨਾ ਖੜ੍ਹਦੇ, ਬਲਵਿੰਦਰ ਸਿੰਘ ਸੇਖੋਂ ਨਾ ਖੜ੍ਹਦੇ, ਹਰੀਸ਼ ਰਾਏ ਢਾਂਡਾ ਜੀ ਨਾ ਮੇਰਾ ਕੇਸ ਲੜਦੇ ਤਾਂ ਮੈਂ ਮੈਨੂੰ ਇਨਸਾਫ ਕਿੱਥੋਂ ਮਿਲਣਾ ਸੀ? ਕਿਹੜੀ ਨਾਰੀ ਸ਼ਕਤੀ ਹੈਗੀ ਹੈ ਇੱਥੇ? ਕੋਈ ਨਾਰੀ ਸ਼ਕਤੀ ਨਹੀਂ। ਤੁਸੀਂ ਇਹ ਦੇਖੋ ਕਿ ਦੋਨੋਂ ਭਰਾਵਾਂ ਨੇ ਲੁਧਿਆਣੇ ਦੇ ਵਿੱਚ ਗੁੰਡਾਗਰਦੀ ਤੋਂ ਇਲਾਵਾ ਕੁਛ ਨਹੀਂ ਕੀਤਾ। ਕੀ ਕੀਤਾ ਇਹਨਾਂ ਨੇ? ਕੋਈ ਕੋਈ ਵੀ ਕਿਸੇ ਵੀ ਏਰੀਏ 'ਚ ਜਾ ਕੇ ਦੇਖੋ, ਕਿਸੇ ਦਾ ਭਲਾਈ ਦਾ ਕੰਮ ਕੀਤਾ ਹੋਵੇ ਕੋਈ ਏਰੀਏ ਦੇ ਵਿੱਚ। ਤੁਸੀਂ ਆਤਮ ਨਗਰ ਏਰੀਏ 'ਚ ਜਾ ਕੇ ਚੱਲ ਜਾਓ ਜਾਂ ਗਿਆਸਪੁਰ ਏਰੀਏ 'ਚ ਚੱਲ ਜਾਓ, ਇੱਕ ਇੱਟ ਨਹੀਂ ਲਾਈ ਇਹਨਾਂ ਨੇ। ਆਪਣੀਆਂ ਫੈਕਟਰੀਆਂ ਬਣਾ ਲਈਆਂ, ਕੋਠੀਆਂ ਬਣਾ ਲਈਆਂ, ਗੁੰਡਾਗਰਦੀ ਕਰ ਲਈ। ਕਦੇ ਕੋਈ ਪੋਲੀਟੀਕਲ ਲੀਡਰ ਕੁੱਟਤਾ ਕੋਈ, ਕਦੇ ਕੋਈ ਪੋਲੀਟੀਕਲ ਲੀਡਰ ਕੁੱਟਤਾ। ਪੁਲਿਸ ਮਸ਼ੀਨਰੀ ਦਾ ਇਹਨੇ ਮਿਸਯੂਜ਼ ਕਰਕੇ ਸਾਡੇ 'ਤੇ ਪਰਚੇ ਕਰਾਏ, ਔਰ ਇਹਦੇ ਭਰਾ ਦੀ ਰਿਕਾਰਡਿੰਗ ਵੀ ਆ, ਗੁਰਦੀਪ ਕੌਰ ਤੇ ਉਹਦੇ ਬੱਚਿਆਂ 'ਤੇ ਪਰਚੇ ਅਸੀਂ ਕਰਾਏ ਨੇ, ਫਿਰ ਵੀ ਪੁਲਿਸ ਨੇ ਕੁਛ ਨਹੀਂ ਕੀਤਾ। ਉਹ ਵੀ ਕੰਪਲੇਂਟ ਮੇਰੀ ਡਿਸਪੋਜ਼ ਆਫ ਕਰਤੀ। ਮਿੱਟੀ ਪਾ ਕੇ ਫਟਾਫਟ ਇਹਨਾਂ ਨੂੰ ਕਾਂਗਰਸ ਦੀ ਜੁਆਇਨਿੰਗ ਕਰਾਉਣ ਲੱਗੇ ਪਏ ਨੇ। ਰਾਜਾ ਵੜਿੰਗ ਨੂੰ ਪਹਿਲਾਂ ਐਗਜ਼ਾਮਿਨ ਕਰਨਾ ਚਾਹੀਦਾ ਸੀ, ਸਾਰਾ ਕੁਝ ਅਪਡੇਸ਼ਨ ਲੈਣੀ ਚਾਹੀਦੀ ਸੀ ਇਹਦੇ ਬਾਰੇ, ਫਿਰ ਇਹਨਾਂ ਨੂੰ ਜੁਆਇਨਿੰਗ ਕਰਾਉਣੀ ਚਾਹੀਦੀ ਸੀ।
ਅੱਜ ਇੱਥੇ ਪਹੁੰਚੇ ਹੋ, ਅੱਜ ਕੀ ਕਾਰਨ ਹੈ ਤੁਸੀਂ ਇੱਥੇ ਆਏ ਹੋ?
ਅੱਜ ਮੈਨੂੰ ਪਤਾ ਚੱਲਿਆ ਇੱਥੇ ਰਾਜਾ ਵੜਿੰਗ ਆਇਆ ਹੋਇਆ। ਰਾਜਾ ਵੜਿੰਗ ਨੂੰ ਮੈਂ ਪੁੱਛਦੀ ਹਾਂ ਕਿਹੜੀ ਨਾਰੀ ਸ਼ਕਤੀ ਦੀਆਂ ਗੱਲਾਂ ਕਰਦੇ ਨੇ? ਨਾਰੀ ਸ਼ਕਤੀ ਨੂੰ ਤਾਂ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਨੂੰ ਜਿਹੜਾ ਇਨਸਾਫ ਮਿਲਣਾ ਸੀ ਉਹਦੇ ਵਿੱਚ ਇੰਨੀ ਦੇਰੀ ਹੋ ਰਹੀ ਆ, ਤੇ ਰਾਜਾ ਵੜਿੰਗ ਕੀ ਨਾਰੀ ਸ਼ਕਤੀ ਨੂੰ ਕਰੂਗਾ? ਇਹ ਕੀ ਰੇਜ਼ ਕਰਨਗੇ ਇਹ ਨਾਰੀ ਸ਼ਕਤੀ ਨੂੰ?
ਤੇ ਹੁਣ ਅ, ਰਾਜਾ ਵੜਿੰਗ ਨੇ ਕਿਹਾ ਸੀਗਾ ਕਿ ਇਹ ਮਾਮਲਾ ਕੋਰਟ ਦੇ ਵਿੱਚ ਵਿਚਾਰਾਂ ਅਧੀਨ ਆ, ਹਾਲੇ ਕੋਈ ਇਹਦੇ ਤੇ ਸਜ਼ਾ ਨਹੀਂ ਸੁਣਾਈ।
ਸਜ਼ਾ ਸੁਣਾਈ ਜਾਊਗੀ ਸਰ, ਕੋਈ ਟਰਾਇਲ ਸ਼ੁਰੂ ਹੋਣ ਹੀ ਨਹੀਂ ਦੇ ਰਿਹਾ ਪੈਸੇ ਦੇ ਦਮ ਤੇ। ਜਿਹੜਾ ਪੈਸਾ ਇਹਨੇ ਲੋਕਾਂ ਤੋਂ ਲੁੱਟਿਆ, ਉਹ ਕੋਰਟਾਂ ਦੇ ਵਿੱਚ ਯੂਜ਼ ਕਰ ਰਿਹਾ ਆ। ਟਰੇ ਟਰਾਇਲ ਇਹਦਾ ਫੇਸ ਹੋਣ, ਟਰਾਇਲ ਫੇਸ ਨਹੀਂ ਕਰਦਾ ਪਿਆ। ਜੇ ਇੰਨਾ ਸੱਚਾ ਟਰਾਇਲ ਫੇਸ ਕਰ ਲਵੇ ਤੇ ਕਰੋੜਾਂ ਰੁਪਈਆ ਦੇ ਕੇ ਬੇਲ ਲੈ ਕੇ ਆਇਆ, ਫਿਰ ਕਰੋ ਪੈਸੇ ਦੇ ਦੇ ਕੇ ਕੋਰਟ ਦੀ ਡੇਟ ਟਪਾ ਰਿਹਾ ਆ। ਡੇਟ ਟਪਾ ਕੇ ਕਾਂਗਰਸ ਦੇ ਵਿੱਚ ਜੰਪ ਕਰ ਗਿਆ। ਇਹ ਸੋਚਦਾ ਬਚ ਜੂਗਾ ਰਾਜਾ ਵੜਿੰਗ, ਬਚਾ ਲੂਗਾ ਇਹਨੂੰ। ਰਾਜਾ ਵੜਿੰਗ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਬਚਾ ਕੇ ਦਿਖਾ ਦੇਵੇ। ਕੋਰਟਾਂ ਤੋਂ ਵੀ ਵਿਸ਼ਵਾਸ ਉੱਠਦਾ ਜਾ ਰਿਹਾ। ਕੋਰਟਾਂ ਦੇ ਵਿੱਚ ਵੀ ਡੇ ਪੈਸੇ ਲੈ ਕੇ ਡੇਟਾਂ ਅੱਗੇ ਟਪਾਈਆਂ ਜਾ ਰਹੀਆਂ। ਉਹ ਵੀ ਅਸੀਂ ਜਾ ਕੇ ਸੀਨੀਅਰ ਜੱਜ ਨੂੰ ਜਾ ਕੇ ਪੁੱਛਾਂਗੇ ਕਿ ਕਿਹੜੇ ਬਿਹਾਫ 'ਤੇ ਉਹ ਚੱਕ ਚੱਕ ਇਹਦੀਆਂ ਡੇਸਾਂ ਡੇਟਾਂ ਜੰਪ ਕਰਾਈ ਜਾਂਦੇ ਨੇ।
ਕੀ ਲੱਗਦਾ ਬੀਜੇਪੀ ਵੀ ਨੇ ਵੀ ਤਾਂ ਹੀ ਨਹੀਂ ਇਹਨਾਂ ਨੂੰ ਟਿਕਟ ਦਿੱਤੀ ਲੋਕ ਸਭਾ ਦੀ?
ਬਿਲਕੁਲ ਸਰ, ਸਾਰੀਆਂ ਪਾਰਟੀਆਂ ਇਹਨਾਂ ਨੂੰ, ਸਾਰੀਆਂ ਪਾਰਟੀਆਂ 'ਚ ਇਹਨਾਂ ਨੇ ਜਾ ਕੇ ਦੇਖ ਲਿਆ, ਕਿਸੇ ਪਾਰਟੀ ਨੇ ਇਹਨਾਂ ਨੂੰ ਲਿਆ ਨਹੀਂ। ਆਖਿਰ ਦੇ ਵਿੱਚ ਕਾਂਗਰਸ ਦੇ ਵਿੱਚ ਇਹ ਚਲੇ ਗਏ ਨੇ। ਕਾਂਗਰਸ ਦੇ ਜਦੋਂ ਕਿਤੋਂ ਵੀ ਕੁਛ ਵੀ ਨਹੀਂ ਹੋਇਆ। ਤੁਸੀਂ ਖੁਦ ਦੇਖੋ, ਜਿਹੜਾ ਬੰਦਾ ਕਹਿੰਦਾ ਸੀ ਮੇਰੀ ਪਾਰਟੀ ਵਰਗੀ ਪਾਰਟੀ ਨਹੀਂ, ਮੇਰੇ ਬੰਦੇ ਮੇਰੇ ਵਰਗਾ ਕੋਈ ਬੰਦਾ ਨਹੀਂ, ਫਿਰ ਉਹ ਬੰਦਾ ਆਜ਼ਾਦ ਕਿਉਂ ਨਹੀਂ ਲੜਿਆ? ਜਾ ਕੇ ਦੂਜਿਆਂ ਦੀ ਪਾਰਟੀ, ਦੂਜਿਆਂ ਦੀ ਹਿਮਾਇਤ ਕਰਦਾ, ਸਮਰਥਨ ਕਰ ਰਿਹਾ। ਉਹ ਬੰਦਾ ਐਕਿਊਜ਼ਡ ਹੈ, ਪਤਾ ਉਹਨੂੰ ਕਿ ਕੋਰਟਾਂ ਦੇ ਵਿੱਚ ਅਕਿਊਜ਼ਡ ਪ੍ਰੂਵ ਹੋ ਚੁੱਕਿਆ ਹੈ ਤੇ ਟਰਾਇਲ ਫੇਸ ਹੋਣਾ ਹੈ, ਸਜ਼ਾ ਵੀ ਹੋਣੀ ਹੈ ਇਸ ਬੰਦੇ ਨੂੰ।
ਕੀ ਲੱਗਦਾ ਤੁਹਾਨੂੰ, ਦਸ ਦਿਨ ਲਗਾਤਾਰ ਜਿਹੜੀ ਕੰਪੇਨਿੰਗ ਚੱਲਣੀ ਹੈ ਨਾ, ਇਹ ਚੋਣ ਪ੍ਰਚਾਰ ਚੱਲਣਾ ਵਾ, ਹਰ ਜਗ੍ਹਾ ਤੇ ਤੁਸੀਂ ਜਾਓਗੇ?
ਬਿਲਕੁਲ ਸਰ, ਅਮਰਤਾ ਵੜਿੰਗ ਨੂੰ ਮੈਂ ਪੁੱਛੂੰਗੀ ਕਿਹੜੀ ਨਾਰੀ ਸ਼ਕਤੀ ਦੀਆਂ ਗੱਲਾਂ ਕਰਦੀ ਹੈ। ਇਹਨੇ ਐਪਡੀਸ਼ਨ ਲਈ ਹੈ ਕੋਰਟਾਂ ਦੇ ਵਿੱਚੋਂ? ਕੀ ਕੋਰਟਾਂ 'ਚ ਚੱਲਦਾ ਪਿਆ? ਪੈਸੇ ਦੇ ਦੇ ਕੇ ਡੇਟ ਅੱਗੇ ਟਪਾ ਰਿਹਾ ਇਹ।
ਇਹ ਕੀ ਲੱਗਦਾ ਕਿ ਸ- ਸੋਨੀਆ ਗਾਂਧੀ ਤੇ ਪ੍ਰਿਯੰਕਾ ਵਾਡਰਾ ਤਾਂ ਨਾਰੀ ਸ਼ਕਤੀ ਦੀ ਗੱਲ ਕਰਦੇ ਨੇ ਤੇ ਉਹਨਾਂ ਦੇ ਬ੍ਰਦਰ ਨੇ ਹੀ ਤੇ ਉਹਨਾਂ ਦੇ ਬੇਟੇ ਨੇ ਇਹਨਾਂ ਨੂੰ ਜੁਆਇਨਿੰਗ ਕਰਾਈ ਹੈ ਰਾਹੁਲ ਗਾਂਧੀ ਨੇ।
ਹੁਣ ਤੁਸੀਂ ਪ੍ਰਿਯੰਕਾ ਗਾਂਧੀ ਨੂੰ ਪੁੱਛਣਾ ਚਾਹੀਦਾ ਰਿਪੋਰਟਰਸ ਨੂੰ ਕਿ ਕਿਹੜੀ ਨਾਰੀ ਸ਼ਕਤੀ ਦੀਆਂ ਗੱਲਾਂ ਕਰਦੇ ਆ। ਇੱਥੇ ਇੰਨਾ ਪੂਰੇ ਲੁਧਿਆਣੇ ਨੂੰ ਪਤਾ ਹੈ ਕਿ ਬੰਦਾ ਅਕਿਊਜ਼ਡ ਆ, ਸਾਰੀਆਂ ਪਾਰਟੀਆਂ ਨੂੰ ਪਤਾ ਹੈ ਅਕਿਊਜ਼ਡ ਆ, ਤਾਂ ਹੀ ਕਿਸੇ ਪਾਰਟੀ ਨੇ ਇਹਨੂੰ ਜੁਆਇਨਿੰਗ ਨਹੀਂ ਕਰਵਾਈ। ਰਾਜਾ ਵੜਿੰਗ ਨੂੰ ਪਤਾ ਸੀ ਕਿ ਮੈਨੂੰ ਇੱਥੇ ਕੋਈ, ਉਹਨੂੰ ਉੱਥੇ ਆਪਣਾ ਬੇਸ ਹੀ ਨਹੀਂ ਦਿਸਦਾ ਪਿਆ ਸੀ, ਇਸ ਕਰਕੇ ਉਹਨੇ ਕੁਛ ਪੈਸੇ ਲੈ ਕੇ ਜਾਂ ਕਿੱਦਾਂ ਵੀ ਉਹਨੇ ਇਹਨੂੰ ਆਪਣੀ ਪਾਰਟੀ ਦੇ ਵਿੱਚ ਲੈ ਲਿਆ। ਪਰ ਜੇ ਇਹਨੂੰ ਇੱਕ ਵਾਰੀ ਪਤਾ ਤਾਂ ਕਰ ਲੈਂਦੇ ਨਾ ਉਹ ਕਿ ਕੀ ਇਹ ਬੰਦੇ ਦੇ ਕੀ ਚਾਰਜਿਸ ਨੇ, ਕੀ ਕੋਰਟਾਂ ਦੇ ਵਿੱਚ ਕੀ ਪ੍ਰੋਸੈਸ ਚੱਲਦਾ ਪਿਆ। ਕੋਰਟਾਂ ਦੇ ਵਿੱਚ ਇੱਕ ਇੱਕ ਬੇ ਇੱਕ ਘਿਨੌਣਾ ਚੱਲ ਰਿਹਾ, ਇੱਕ ਘਿਨੌਣਾ ਪ੍ਰੋਸੈਸ ਚੱਲ ਰਿਹਾ ਜਿਹੜੇ ਜਿਹਦੇ ਵਿੱਚ ਇਹ ਡੇਟਾਂ ਅੱਗੇ ਦੀ ਅੱਗੇ ਕਰਵਾ ਰਿਹਾ ਆ ਕੋਰਟਾਂ ਦੇ ਵਿੱਚ। ਅਸੀਂ ਜੱਜਾਂ ਨੂੰ ਵੀ ਪੁੱਛਾਂਗੇ ਜਾ ਕੇ ਕਿ ਇਹਨਾਂ ਦੀ ਡੇਟ ਕਿਉਂ ਟਪਾਈ ਜਾ ਰਹੀ ਆ।
ਤੇ ਹੁਣ ਰਾਜਾ ਵੜਿੰਗ ਨਾਲ ਅੱਜ ਮਿਲੂਗੇ ਜੇ ਉਹ ਮਿਲਦੇ ਆ ਤਾਂ?
ਰਾਜਾ ਵੜਿੰਗ ਨੂੰ ਅਸੀਂ ਮਿਲਣ ਕੀ ਕੀ ਕਰਨਾ ਆ? ਮੈਂ ਸਿਰਫ ਉਹਦੇ ਪ੍ਰੋਟੈਸਟ ਕਰਨ ਆਈ ਹਾਂ, ਉਹਨੂੰ ਉਹਦੀ ਔਕਾਤ ਦਿਖਾਉਣ ਆਈ ਆ ਕਿ ਉਹ ਕੀ ਕਰ ਕੀਤਾ ਉਹਨੇ ਤੇ ਕੀ ਮਿਲਣਾ ਉਹਨੂੰ। ਲੁਧਿਆਣੇ ਤੋਂ ਕੁਛ ਨਹੀਂ ਮਿਲਣਾ। ਲੁਧਿਆਣੇ ਦੇ ਲੋਕਾਂ ਨੇ ਇਹਨਾਂ ਨੂੰ ਵੋਟ ਨਹੀਂ ਕਰਨੀ ਚਾਹੀਦੀ। ਪਹਿਲਾਂ ਤਾਂ ਬੈਂਸਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਪੂਰੀ ਗੁੰਡਾਗਰਦੀ ਕੀਤੀ ਆ, ਤੇ ਹੁਣ ਲੋਕੀ ਰਾਜਾ ਵੜਿੰਗ ਤੋਂ ਕੀ ਉਮੀਦ ਕਰਨਗੇ? ਜਿਹੜੇ ਦੋ ਭਰਾ ਇੱਥੇ ਰਹਿੰਦੇ ਹੋਏ ਆ ਵੀ ਲੁਧਿਆਣੇ ਦਾ ਕੋਈ ਭਲਾ ਨਹੀਂ ਕਰ ਸਕੇ, ਰਾਜਾ ਵੜਿੰਗ ਕੀ ਭਲਾ ਕਰ ਦੂਗਾ ਇੱਥੇ ਆ ਕੇ?